ਲਿਆ ਮੈਂ ਤੇਰਾ। ਆਹੋ, ਕਿਤੇ ਭੁਲੇਖੇ 'ਚ ਨਾ ਰਹੀਂ ਤੂੰ। ਬਾਅਦ ਚ ਬੜਾ ਨਹੀਂ ਪੰਗਾ ਜੀ।
ਅੰਦਰ ਮਰਵਾਉਣ ਡਏ ਸਾਰੇ ਹੀ। ਓਏ ਆਮ ਆਦਮੀ ਪਾਰਟੀ ਦੇ ਸਾਰੇ ਭੱਜ, ਉਹ ਮੇਰੇ ਹੱਥੀਂ ਪੈਣ ਡਏ ਸਾਰੇ ਜਣੇ।
ਤੁਹਾਡਾ ਕੀ ਨਾਮ ਆ?
ਗੁਰਮੇਜ ਸਿੰਘ।
ਕਿਹੜਾ ਪਿੰਡ ਆ?
ਦਰਗਾਬਾਦ।
ਤੇ ਕੀ ਗੱਲ ਹੋਈ ਆ?
ਅੰਦਰੋਂ ਆਣ ਕੇ ਮੈਂ ਗੁਰਦੀਪ ਸਿੰਘ ਹੱਥੀਂ ਪਿਆ ਮੇਰੇ। ਮੈਂ ਕਾਂਗਰਸ ਪਾਰਟੀ ਦਾ।
ਕਾਂਗਰਸ ਪਾਰਟੀ ਦਾ।
ਅੱਛਾ, ਕੀ ਹੋਇਆ ਕੀ ਜੀ?
ਗੱਲ ਕੀ ਹੋਈ ਸਰ?
ਹਾਂ, ਮੈਂ ਅੰਦਰ ਦਾਖਲ ਕਰਾਉਣਾ, ਮੈਨੂੰ ਅੰਦਰ ਖਿੱਚ ਕੇ ਲੈ ਗਏ ਆ।
ਅੱਛਾ।
ਗੁਰਦੀਪ ਸਿੰਘ ਹੋਣੀ।
ਹੋਰ ਕੌਣ ਕੌਣ ਕੌਣ?
ਉੱਥੇ ਕਿੰਨੇ ਬੰਦੇ ਆ ਯਾਰ?
ਉਹ ਇੱਧਰ ਦੱਸੋ ਤੁਸੀਂ ਕੀ ਹੋਇਆ ਵਾ?
ਭਾਜੀ, ਰਹਿਣ ਦਿਓ, ਗੱਲ ਕਰ ਲੈਣ। ਹਾਂਜੀ, ਹਾਂਜੀ।
ਯਾਰ, ਉਹ ਸਾਰੇ ਅੰਦਰ ਗੁੰਡਾਗਰਦੀ ਹੋਣ ਡਈ ਆ। ਹਾਂ। ਮੇਰੇ ਸਾਰੇ ਵਾਲ ਪੁੱਟ ਦਿੱਤੇ ਇਹਨਾਂ ਨੇ। ਗੁਰਮੇਜ ਸਿੰਘ।
ਤੇ ਕਿਹੜੀ ਪਾਰਟੀ ਵੱਲੋਂ ਕਾਗਜ਼ ਭਰਨ ਲੱਗੇ?
ਕਾਂਗਰਸ ਵੱਲੋਂ।
ਕਾਗਜ਼ ਭਰ ਲਿਆ ਤੁਸੀਂ?
ਨਾ, ਕਾਗਜ਼ ਵੀ ਖੋਹ ਕੇ ਲੈ ਗਏ ਮੇਰੇ।
ਕਾਗਜ਼ ਖੋਹ ਕੇ ਲੈ ਗਏ?
ਕਾਗਜ਼ ਵੀ ਖੋਹ ਕੇ, ਪੱਗ ਵੀ ਖੋਹ ਕੇ ਲੈ ਗਏ ਨੇ ਜੀ। ਅੱਛਾ। ਆਹ ਸਾਰੇ ਵਾਲ ਮੇਰੇ।
ਸੰਮਤੀ ਦੇ ਮੈਂਬਰ?
ਹਾਂਜੀ, ਆਹ।
ਸਰ, ਕਿਹੜਾ ਪਿੰਡ ਤੁਹਾਡਾ?
ਦਰਗਾਬਾਦ। ਆਹ ਸਾਰੇ ਵਾਲ ਖੋਹਤੇ ਨੇ।
ਕੌਣ ਹੋਇਆ ਹੱਥੋਂ ਪਾਈ ਤੁਹਾਡੇ ਨਾਲ?
ਮੇਰੇ ਗੁਰਦੀਪ ਸਿੰਘ ਨਾਲ ਜਿਹੜੇ ਬੰਦਿਆਂ ਨੂੰ ਲਲਕਾਰ ਕੇ ਆਇਆ ਓਏ। ਪੱਗ ਕਿੱਥੇ ਤੁਹਾਡੀ? ਪੱਗ ਵੀ ਉਹ ਲੈ ਕੇ ਹੋ ਗਏ।
ਹਾਂਜੀ, ਇਹ ਰੰਧਾਵਾ ਸਾਹਿਬ, ਕੀ ਹੋਇਆ ਗੱਲ ਹੋਈ?
ਦੇਖੋ, ਬੜੀ ਅਮਨ ਸ਼ਾਂਤੀ ਨਾਲ ਜਿਹੜਾ ਪ੍ਰੋਗਰਾਮ ਸੀਗਾ, ਵੋਟਾਂ ਦੀ ਅੱਜ ਨਾਮਜ਼ਦਗੀ ਨੂੰ ਲੈ ਕੇ ਚੱਲ ਰਿਹਾ ਸੀਗਾ। ਇੱਕ ਕਾਂਗਰਸ ਵਾਲਿਆਂ ਨੂੰ ਪਿਛਲੀ ਲੰਮੇ ਸਮੇਂ ਤੋਂ ਆਦਤ ਆ ਕਿ ਜਿਹੜੀ ਗੁੰਡਾਗਰਦੀ ਇਹਨਾਂ ਦੇ ਖੂਨ 'ਚ ਰਚੀ ਆ, ਤਾਂ ਉਹ ਗੁੰਡਾਗਰਦੀ ਇਹਨਾਂ ਦੇ ਖੂਨ 'ਚੋਂ ਨਿਕਲਦੀ ਨਹੀਂ। ਜਦੋਂ ਆਰਾਮ ਨਾਲ ਜਿਹੜੇ ਬੰਦੇ ਨੇ ਪੇਪਰ ਫਾਈਲ ਕਰਨੇ ਆ, ਉਹ ਆਰਾਮ ਨਾਲ ਇੱਕ ਬੰਦਾ ਆਵੇ, ਆਪਣੇ ਪੇਪਰ ਦਵੇ ਤਾਂ ਜਾਵੇ। ਜਿਹੜਾ ਹਜੂਮ ਬਣਾ ਕੇ, ਦਹਿਸ਼ਤ ਦਾ ਮਾਹੌਲ ਬਣਾ ਕੇ, ਆਣ ਕੇ ਅਫਸਰਾਂ ਨੂੰ ਪ੍ਰੈਸ਼ਰ ਬਣਾ ਕੇ, ਤਾਂ ਨਾਲ ਖੜ ਕੇ ਤਾਂ ਆਪਣੇ ਆਪ ਨੂੰ ਇਹ ਵਿਖਾਵਾ ਕਰਨਾ ਕਿ ਹਨਾ, ਉਹਦਾ ਕਰਕੇ ਸਾਰਾ ਜਿਹੜਾ ਸਿਸਟਮ ਇਹਨਾਂ ਨੇ ਖਰਾਬ ਕੀਤਾ। ਪਿਛਲੀ ਵਾਰੀ ਵੀ ਜਦੋਂ ਇਹ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਇੱਥੇ ਡੇਰਾ ਬਾਬਾ ਨਾਨਕ 'ਚ ਹੋਈਆਂ, ਉਸ ਸਮੇਂ ਇਹਨਾਂ ਨੇ ਉਦੋਂ ਵੀ ਡੇਰਾ ਬਾਬਾ ਨਾਨਕ 'ਚ ਬੜੀ ਗੁੰਡਾਗਰਦੀ ਕੀਤੀ। ਤੁਸੀਂ ਵੀ, ਤੁਹਾਡੇ ਚੈਨਲਾਂ ਵਾਲਿਆਂ ਵੀ ਵੇਖਿਆ। ਇਹਨਾਂ ਨੂੰ ਆਦਤਾਂ ਪਈਆਂ ਵੀ ਖਰੇ ਇਹਨਾਂ ਨੂੰ ਕੋਈ ਡੱਕਣ ਵਾਲਾ ਨਹੀਂ ਹੈਗਾ, ਇਹਨਾਂ ਨੂੰ ਭੁਲੇਖਾ ਹੈ। ਉਹ ਜਿਹੜਾ ਭੁਲੇਖਾ ਅੱਜ ਇਹਨਾਂ ਦਾ ਦੂਰ ਹੋ ਗਿਆ, ਠੀਕ ਹੈ ਨਾ? ਮੈਂ ਪਹਿਲਾਂ ਵੀ ਕਹਿੰਦਾ ਰਿਹਾ ਕਿ ਡੇਰਾ ਬਾਬਾ ਨਾਨਕ ਦੇ ਵਿੱਚ ਗੁੰਡਾਗਰਦੀ ਬਿਲਕੁਲ ਨਹੀਂ ਮੈਂ ਚੱਲਣ ਦੇਣੀ। ਜਿਹੜੀ ਗੁੰਡਾਗਰਦੀ ਬਦਮਾਸ਼ੀ ਕਰਦੇ ਨੇ, ਉਹਨਾਂ ਦਾ ਡੇਰਾ ਬਾਬਾ ਨਾਨਕ ਤੇ ਕੋਈ ਥਾਂ ਨਹੀਂ। ਗੁੰਡਿਆਂ ਨੂੰ ਐਸੀ ਨੱਥ ਪਾਵਾਂਗਾ ਮੈਂ, ਤਾਂ ਯਾਦ ਕਰਨਗੇ ਇੱਕ ਵਾਰੀ ਇਹ ਜਿਹੜੇ ਗੁੰਡੇ ਸਮਝਦੇ ਨਾ, ਜਿਹੜੇ ਦਫ਼ਤਰਾਂ 'ਚ ਆਣ ਕੇ।
ਲੋਕਾਂ ਦੀਆਂ ਪੱਗਾਂ ਲੱਥੀਆਂ ਜੀ, ਕਹਿੰਦੇ ਪੱਗਾਂ ਵੀ
ਪੱਗਾਂ ਤਾਂ ਤੁਸੀਂ ਲੱਗ ਗਏ, ਤੁਹਾਨੂੰ ਦਿਖਦਾ ਹੀ ਹੋਣਾ ਜਦੋਂ ਪੱਗਾਂ ਨੂੰ ਕਿਹੜੇ ਕਿੱਲ ਲੱਗੇ ਨੇ, ਫਿਰ ਵੱਝਦੀਆਂ ਨੇ ਵੀ ਤੇ ਲੱਥਦੀਆਂ ਵੀ ਨੇ।
ਸ਼ੁਰੂਆਤ ਕਿੱਦਾਂ ਹੋਈ?
ਸ਼ੁਰੂਆਤ ਦਾ ਮੈਨੂੰ ਪਤਾ, ਮੈਂ ਤਾਂ ਤੁਹਾਡੇ ਨਾਲ ਇੱਥੇ ਬਾਈਟ ਤੇ ਸੀਗਾ, ਚੈਨਲ ਤੁਸੀਂ ਕਰ ਰਹੇ ਸੀ ਮੇਰੀ ਬਾਈਟ, ਤਾਂ ਮੈਨੂੰ ਤਾਂ ਪਤਾ ਹੀ ਨਹੀਂ ਲੱਗਾ ਅੰਦਰ ਜਦੋਂ ਅੰਦਰੋਂ।
ਹਾਲੇ ਤੇ ਕਾਗਜ਼ ਹੀ ਦਾਖਲ ਹੁੰਦੇ, ਇਲੈਕਸ਼ਨ ਪਈ ਆ, ਤੇ ਤੁਹਾਨੂੰ ਨੀ ਲੱਗਦਾ ਕਿ ਮਾਹੌਲ ਹਲਕੇ ਦਾ ਜਿਹੜਾ ਬਹੁਤ ਤਣਾਅਪੂਰਨ?
ਦੇਖੋ, ਲੋਕ ਬੜੇ ਸਮਝਦਾਰ ਸਿਆਣੇ ਨੇ।
ਲੋਕਾਂ ਨੂੰ ਸਭ ਪਤਾ ਕੌਣ ਕੀ ਕਰਦਾ, ਕੌਣ ਕੀ ਕਰਦਾ। ਮੈਂ ਆਪਣੇ ਆਪ ਨੂੰ ਇਹ ਆਖੀ ਜਾਵਾਂ ਕਿ ਮੈਂ ਬੜਾ ਸਾਫ਼ ਹਾਂ, ਦੂਜਾ ਬੜਾ ਸਾਫ਼ ਹੈ। ਇਹ ਲੋਕ ਦੱਸਣਗੇ ਕਿ ਸਾਫ਼ ਰਾਜਨੀਤੀ ਕੌਣ ਕਰਦਾ ਤੇ ਗੁੰਡਾਗਰਦੀ ਦੀ ਰਾਜਨੀਤੀ ਕੌਣ ਕਰਦਾ। ਇਹ ਲੋਕਾਂ ਨੂੰ, ਡੇਰਾ ਬਾਬਾ ਨਾਨਕ ਵਾਲਿਆਂ ਨੂੰ ਪਤਾ। ਪਿਛਲੇ 4 ਸਾਲ ਤੋਂ ਜਿੰਨੀ ਅਮਨ ਸ਼ਾਂਤੀ ਮੈਂ ਡੇਰਾ ਬਾਬਾ ਨਾਨਕ 'ਚ ਰੱਖੀ ਹੈ, ਤੁਸੀਂ ਦੱਸੋ ਕਿਸੇ ਪਿੰਡ 'ਚ ਕੋਈ ਪਰਚੇ ਨਾਂ ਦੀ ਚੀਜ਼, ਕਿਸੇ ਨੇ ਕੋਈ ਪ੍ਰੈਸ਼ਰ ਬਣਾਇਆ ਹੋਵੇ, ਕਿਸੇ ਨੂੰ ਅੱਜ ਤੱਕ ਕੋਈ ਇੱਕ ਕੇਸ ਦੱਸ ਦੇ, ਕੋਈ ਕਾਂਗਰਸੀ ਦੱਸ ਦੇ, ਕੋਈ ਅਕਾਲੀ ਦੱਸ ਦੇਣ ਕਿ ਕਿਸੇ ਨਾਲ ਕੋਈ ਪਰਚਾ ਜਾਂ ਨਜਾਇਜ਼ ਕੋਈ ਧੱਕੇਸ਼ਾਹੀ ਹੋਈ ਹੈ।
ਗਾਲੀ ਗਲੋਚ ਬੜਾ ਹੋਇਆ ਜੀ, ਆਹਮਣੇ ਸਾਹਮਣੇ ਹੋ ਗਿਆ।
ਗੱਲ ਇਹ ਹੈ ਕਿ ਆਪਣੀ ਜ਼ਬਾਨ ਗੰਦੀ ਕਰਨ ਵਾਲੀ ਗੱਲ, ਜਾਂ ਕਿਸੇ ਦੀ ਧੀ ਨੂੰ ਗਾਲ ਦੇਣੀ, ਉਹ ਤੁਹਾਡੀ ਧੀ ਨੂੰ ਦੇਣਾ, ਇਹਦੇ ਤੋਂ ਪਤਾ ਲੱਗ ਜਾਂਦਾ ਵੀ ਮੈਂ ਤਾਂ ਬਿਲਕੁਲ ਇਹਦੇ ਹੱਕ 'ਚ ਨਹੀਂ, ਗਾਲੀ ਗਲੋਚ ਦੇ ਹੱਕ 'ਚ। ਕਿਸੇ ਨੂੰ ਉਹ ਵੀ ਕੱਢੇਗਾ ਇੱਕ, ਉਹ ਅਗਲੇ ਬੰਨੇ ਉਹ ਵੀ ਕੱਢੇਗਾ, ਤਾਂ ਲੋਕੀ ਤਮਾਸ਼ਾ ਦੇਖਣਗੇ ਖੜ ਕੇ।
ਡਾਕਟਰ ਸਾਹਿਬ, ਹੁਣ ਕਿੱਦਾਂ ਸਾਹਮਣੇ ਦੋਨੇ ਧਿਰ ਖੜੇ ਆ, ਫਿਰ ਹਾਲੀ ਵੀ ਤਣਾਅ ਵਧਿਆ ਪਿਆ।
ਹੁਣ ਗਾਲੀ ਦਾ ਜਵਾਬ
ਸਮਾਂ ਅੱਧਾ ਘੰਟਾ ਰਹਿ ਗਿਆ ਜੀ।
ਉਹ ਕੋਈ ਨਾ ਜੀ, ਇਹ ਤਣਾਅ ਜਿਹੜਾ ਆਪੇ ਹਟ ਜਾਣਾ, ਕੋਈ ਟੈਨਸ਼ਨ ਨਾ ਲਓ, ਬਿਲਕੁਲ ਠੀਕ ਹੋ ਜਾਣਾ।
ਕਿਉਂਕਿ ਇਹ ਵਿਆਹ ਵਰਗਾ ਮਾਹੌਲ ਆ ਤੇ ਵਿਆਹ 'ਚ ਸ਼ੁਰੂਆਤ ਤੇ ਹੋ ਗਈ ਤੇ ਬੀ ਦਾ ਲੇਖਾ ਕਿਹਨੇ ਪਾਇਆ?
ਵੇਖੋ ਜੀ, ਵਿਆਹ ਵਰਗਾ ਮਾਹੌਲ ਤਾਂ ਤੁਹਾਨੂੰ ਪਤਾ ਹੀ ਹੈ ਕਿ ਜਦੋਂ ਵਿਆਹ ਹੋਵੇ, ਉਹਦੇ ਵਿੱਚ ਕੋਈ ਮਾੜੀ ਮੋਟੀ ਕੋਈ ਰਿਸ਼ਤੇਦਾਰ ਇਦਾਂ ਦਾ ਹੋ ਹੀ ਜਾਂਦਾ, ਆ ਹੀ ਜਾਂਦਾ ਵਿੱਚ ਕਿ ਜਿਹੜਾ ਮਾੜਾ ਰਿਸ਼ਤੇਦਾਰ ਪੈ ਜਾਂਦਾ ਤੇ ਮਾੜਾ ਮੋੜਾ ਫੁੱਫੜ ਆ ਜਾਂਦਾ, ਤੇ ਉਹ ਫੁੱਫੜ ਹੀ ਤੈਨੂੰ ਪਤਾ ਸਾਰਾ ਸਿਸਟਮ ਜਿਹੜਾ ਖਰਾਬ ਕਰ ਦਿੰਦਾ।
ਫਿਰ ਫੁੱਫੜ।
ਵੇਖੋ, ਮੈਂ ਇਹ ਗੱਲ ਦੇ ਬਿਲਕੁਲ ਹੱਕ 'ਚ ਨਹੀਂ, ਨਾ ਮੈਂ ਕੁੱਟ ਮਾਰ ਦੇ ਹੱਕ 'ਚ, ਠੀਕ ਹੈ ਜੀ। ਮੈਂ ਤਾਂ ਬੜੀ ਮੇਰੇ ਮਨ 'ਚ ਸੀਗੀ ਕਿ ਪਿੱਛੇ ਦੋ ਇਲੈਕਸ਼ਨਾਂ ਹੋ ਕੇ ਹਟੀਆਂ, ਪੰਚਾਇਤ ਦੀਆਂ ਇਲੈਕਸ਼ਨਾਂ, ਤਾਂ ਮਿਊਨਿਸਪਲ ਕਮੇਟੀ ਡੇਰਾ ਬਾਬਾ ਨਾਨਕ ਦੀਆਂ ਇਲੈਕਸ਼ਨਾਂ ਹੋ ਕੇ ਹਟੀਆਂ, ਤਾਂ ਤੁਸੀਂ ਵੀ ਦੇਖਿਆ ਕਿ ਬੜੇ ਚੰਗੇ ਸੁਚੱਜੇ ਢੰਗ ਨਾਲ ਇਲੈਕਸ਼ਨਾਂ ਜਿਹੜੀਆਂ ਹੋਈਆਂ। ਤਾਂ ਮੈਂ ਇਹ ਉਮੀਦ ਰੱਖਦਾ ਸੀ ਕਿ ਇਹ ਵੀ ਬੜੇ ਚੰਗੇ ਤਰੀਕੇ ਨਾਲ ਹੁੰਦੀਆਂ। ਹੁਣ ਵੀ ਤਾਂ ਕੱਲੇ ਕੱਲੇ ਬੰਦੇ ਕਾਗਜ਼ ਭਰਨ ਜਾ ਹੀ ਰਹੇ ਨੇ, ਕੌਣ ਰੋਕਣ ਡਿਆ? ਇਹ ਕੀ ਵਿਖਾਵਾ ਆਪਾਂ ਕਾਹਦੇ ਵਾਸਤੇ ਵਿਖਾਵਾ ਕਰਦੇ ਆ ਲੋਕਾਂ ਨੂੰ?
ਪੈਰਾਂ 'ਚ ਉਦੋਂ ਬਹਿੰਦਾ ਰਿਹਾ।
ਅੱਛਾ, ਕੀ ਹੋਇਆ?
ਤੇ ਚਿੱਟੇ ਨੂੰ ਵਿੱਚ ਅੰਦਰ ਕਾਗਜ਼ ਸ਼ਾਂਤਮਈ ਨਾਲ ਕਾਗਜ਼ ਭਰਨ ਦੇ ਬੰਦੇ ਸਾਡੇ। ਇਹਨੇ ਅੰਦਰ ਆ ਕੇ ਬਦਮਾਸ਼ੀ ਕੀਤੀ ਉਹਨਾਂ ਨਾਲ। ਇਹਨੇ ਬੰਦਿਆਂ ਦੀਆਂ ਪੱਗਾਂ ਲਾਹੀਆਂ, ਆਰਾਮ ਨਾਲ ਉੱਥੇ ਕਾਗਜ਼ ਭਰ ਰਹੇ ਨੇ।
ਤੁਸੀਂ ਜਦੋਂ ਅੰਦਰ ਆਏ ਉਦੋਂ ਵੀ ਤਲਖੀ ਤੁਹਾਡੀ ਹੋਈ?
ਮੈਨੂੰ ਇਹਨੇ ਰੋਕਿਆ, ਡੀਐਸਪੀ ਜਿਹੜਾ ਖਲੋਤਾ ਸਾਹਮਣੇ, ਇਹਨੇ ਕਿਹਾ ਅੰਦਰ ਕੋਈ ਨਹੀਂ ਬੰਦਾ ਜਾਊਗਾ।
ਤੁਹਾਡੇ ਨਾਲ ਵੀ ਹੱਥੋਂ ਪਾਈ ਹੋਈ?
ਨਹੀਂ, ਮੇਰੇ ਨਾਲ ਤੇ ਨਹੀਂ ਹੱਥੋਂ ਪਾਈ ਹੋਈ, ਸਾਡੇ ਬੰਦੇ ਦੀ ਪੱਗ ਵੀ ਲਾਹੀ ਚੰਗੇ ਭਲੇ ਬੰਦੇ ਦੀ।
ਯਾਰ, ਤਾਂ ਆਹ ਉਮੀਦਵਾਰ ਨੇ।
ਕੀ ਨਾਮ ਜੀ ਤੁਹਾਡਾ?
ਮੈਂ ਚੇਅਰਮੈਨ ਲਾਡੀ ਸਰਾਵਾਂ ਜੀ। ਅਸੀਂ ਜਨਾਬ ਕਾਗਜ਼ ਅੰਦਰੋਂ ਵਾਪਸ ਆਉਂਦੇ, ਬਾਹਰ ਆਉਂਦੇ ਜੀ, ਬਾਹਰ ਆਉਂਦੇ ਢਾਹ ਕੇ ਪੱਗਾਂ ਪੁੱਗਾਂ ਲਾਹ ਤੇ ਕੋਈ ਗੱਲ ਹੀ ਆ? ਜੇ ਵੇਖਣਾ ਤਾਂ ਬਾਹਰ ਵੇਖ ਲੈਣ ਸਾਡੇ ਨਾਲ। ਇਹ ਕੋਈ ਕਰਤੂਤ ਥੋੜੀ ਹੈ।
ਇਹ ਸਾਰਾ ਕੁਝ ਪੁਲਿਸ ਕਰਾਉਣ ਡਈ ਆ।
ਕੀ ਕਰਦੇ? ਉਹਨਾਂ ਨੂੰ ਫੋਨ ਕਰੋ, ਉਹਨਾਂ ਨੂੰ ਅੰਦਰ।
ਕਿੰਨੀ ਕਿੰਨਾ ਮੱਛਰ ਲੜਦਾ। ਬਿਲਕੁਲ, ਇੱਥੇ ਤੁਸੀਂ ਦੇਖ ਸਕਦੇ ਹੋ ਮਾਹੌਲ ਬਣਿਆ ਹੋਇਆ ਹੈ ਔਰ
ਮੈਂ ਕੈਂਡੀਡੇਟ ਜੀ ਸਾਬਕਾ ਚੇਅਰਮੈਨ। ਜਦੋਂ ਅਸੀਂ ਕਾਗਜ਼ ਦਾਖਲ ਕਰਾ ਕੇ ਬਾਹਰ ਆਏ ਆ, ਉਦੋਂ ਸਾਡੇ ਗਲ ਪਏ।
ਹੱਥੋਂ ਪਾਈ ਹੋਈ ਹੈ।
ਉਹ ਪੱਡਾਂ ਦਾ।
ਕੀ ਹੋਇਆ ਕੀ?
ਰੇਸ਼ਮ ਪੱਡਾ।
ਪਗੜੀ ਕਿੱਥੇ ਤੁਹਾਡੀ?
ਪਗੜੀ ਲਾਹ ਕੇ ਖਿੱਚ ਕੇ ਲੈ ਗਿਆ, ਮੈਂ ਖਲੋਤਾ ਮਗਰ ਪਗੜੀ ਲਾ ਕੇ।
ਕੋਈ ਨਹੀਂ, ਪੱਗਾਂ ਲੈ ਕੇ ਜਾਵਾਂਗੇ ਜਨਾਬ, ਪੱਗਾਂ ਲੈ ਕੇ ਜਾਵਾਂਗੇ, ਇਹੋ ਜਿਹੀ ਗੱਲ ਕੋਈ ਨਹੀਂ।